ਵੀ ਜਗਦੀਪ ਸਿੰਘ ਤੋਂ ਉਦੋਂ ਉਦੋਂ ਕੀ ਲੂਪ ਹੋਲ ਰਹਿ ਗਿਆ, ਕੀ ਨਹੀਂ ਉਹਨੇ ਵਿਚਾਰਿਆ, ਤੇ ਜਿਹੜਾ ਹਾਈ ਕੋਰਟ ਨੂੰ ਹੁਣ ਮਿਲ ਪਿਆ ਤੇ ਦਵਾ ਦਵ ਉਹਨੂੰ ਬਰੀ ਕਰ ਦਿੱਤਾ।
ਬਿਲਕੁਲ।
ਔਰ ਨਾਲ ਪੁਲਿਸ ਨੂੰ ਰਿਬਿਊਕ ਝਿੜਕਿਆ ਜੱਜ ਨੇ ਵੀ ਇਹ ਬਹੁਤ ਗਲਤ ਕੀਤਾ ਤੁਸੀਂ, ਇੱਕ ਸ਼ਰੀਫ ਬੰਦੇ ਨੂੰ ਇੰਨਾ ਹਰਾਸ, ਪੰਜ ਛੇ ਸਾਲ ਹੋਈ ਆ ਹਰਾਸਮੈਂਟ ਹੋਈ ਆ, ਤੁਸੀਂ ਇਹ ਗਲਤ ਕੇਸ ਕੀਤਾ। ਮੈਂ ਹੁਣ ਇੱਕ ਮਨਾਖਾ, ਇੱਕ ਇੱਕ ਬੱਚਾ, ਪੰਜ ਸਾਲ ਦਾ ਬੱਚਾ ਵੀ ਸਮਝ ਸਕਦਾ ਵੀ ਸਾਰੀ ਇਹ ਪੋਲੀਟੀਕਲ ਗੇਮ ਆ, ਉਹ ਵੋਟਾਂ ਖਾਤਰ ਜਿਹੜੀਆਂ ਮਤਲਬ ਚਾਰ ਜੂਨ ਨੂੰ ਜਿਹੜਾ ਰਿਜ਼ਲਟ ਡਿਕਲੇਅਰ ਹੋਣਾ ਨਾ। ਹੁਣ ਤੁਸੀਂ ਦੱਸੋ ਵੀ ਜੇ ਉਹਨੂੰ ਮਾਫ ਕਰਨਾ ਹੀ ਸੀਗਾ ਤੇ ਹਫਤਾ ਰੋਕ ਨਹੀਂ ਸਕਦੇ, ਦਸ ਦਿਨ ਰੋਕ ਨਹੀਂ ਸੀ ਸਕਦੇ?
Vishav T V ਤੇ ਆਪ ਸਭ ਦਾ ਸਵਾਗਤ ਹੈ ਜੀ ਔਰ ਮੈਂ ਬਲਵੰਦਰ ਸਿੰਘ ਪੱਖੋਕੇ ਆਪ ਦੇ ਸਨਮੁਖ ਹਾਜ਼ਰ ਹਾਂ ਜੀ। ਔਰ ਅੱਜ ਅਸੀਂ ਇੱਕ ਵਿਸ਼ੇਸ਼ ਖਬਰ ਜਿਹੜੀ ਬੜੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਰਾਮ ਰਹੀਮ ਨੂੰ, ਜਿਸ ਨੂੰ ਕਿ ਕਤਲ ਕੇਸ ਦੇ ਵਿੱਚ ਸੀਬੀਆਈ ਕੋਰਟ ਵੱਲੋਂ ਸਜ਼ਾ ਸੁਣਾਈ ਗਈ ਸੀ, ਉਸ ਨੂੰ ਤੇ ਉਸ ਦੇ ਨਾਲ ਪੰਜ ਸਾਥੀਆਂ ਨੂੰ ਬਰੀ ਕਰ ਦਿੱਤਾ ਗਿਆ। ਸੀਬੀਆਈ ਕੋਰਟ ਸੀਬੀਆਈ ਵੱਲੋਂ ਹੀ ਇਨਕੁਆਇਰੀ ਕਰਕੇ ਤੇ ਸੀਬੀਆਈ ਕੋਰਟ ਦੇ ਵਿੱਚ ਜਦੋਂ ਕੇਸ ਜਾਂਦਾ ਹੈ ਤੇ ਉਹਦੇ ਵਿੱਚ ਬਹੁਤ ਪੁਣਛਾਣ ਤੇ ਬਰੀਕੀ ਨਾਲ ਜਾਂਚ ਪੜਤਾਲ ਤੋਂ ਬਾਅਦ ਸਾਰੇ ਕੰਮ ਜਿਹੜੇ ਆ ਉਹ ਕੀਤੇ ਜਾਂਦੇ ਆ। ਪੂਰੇ ਸਬੂਤ ਇਕੱਠੇ ਕਰਕੇ ਫਿਰ ਕੇਸ ਜਿਹੜਾ ਉਹ ਸਬਮਿਟ ਕੀਤਾ ਜਾਂਦਾ ਤੇ ਹੰਡਰਡ ਪਰਸੈਂਟ ਉਹਦੇ ਵਿੱਚ ਦੋਸ਼ੀ ਜਿਹੜਾ ਉਹ ਸਜ਼ਾ ਉਹਨੂੰ ਹੁੰਦੀ ਹੈ ਔਰ ਹੋਈ ਵੀ ਸੈਸ਼ਨ ਕੋਰਟ ਤੋਂ। ਪਰ ਹੁਣ ਪਤਾ ਲੱਗਾ ਕਿ ਹਾਈ ਕੋਰਟ ਤੋਂ ਸੀਬੀਆਈ ਕੋਰਟ ਦੀ ਇਸ ਸਜ਼ਾ ਨੂੰ ਰੱਦ ਕਰ ਦਿੱਤਾ ਗਿਆ। ਇਸੇ ਵਿਸ਼ੇ ਤੇ ਗੱਲ ਕਰਨ ਦੇ ਲਈ ਸਾਡੇ ਨਾਲ ਨੇ ਸਰਦਾਰ ਭਗਵੰਤ ਸਿੰਘ ਜੀ ਸੰਧੂ ਸਾਹਿਬ, ਜਿਹੜੇ ਕਿ ਸਿੱਖ ਬੁੱਧੀਜੀਵੀ ਨੇ ਔਰ ਇਸ ਸਿੱਖ ਸੰਘਰਸ਼ ਜਿਹੜਾ ਨਾ ਕਿ ਇਹਨਾਂ ਨੇ ਅੱਖੀਂ ਵੇਖਿਆ ਬਲਕਿ ਹੱਡੀਂ ਹੰਢਾਇਆ। ਤੇ ਇਹਨਾਂ ਦੇ ਨਾਲ ਗੱਲ ਕਰਨ ਦੇ ਲਈ ਅੱਜ ਅਸੀਂ ਇਹਨਾਂ ਨੂੰ ਸਟੂਡੀਓ 'ਚ ਸੱਦਾ ਦਿੱਤਾ ਤੇ ਗੱਲਬਾਤ ਕਰਦੇ ਹਾਂ। ਸੰਧੂ ਸਾਹਿਬ, Vishav T V ਤੇ ਤੁਹਾਡਾ ਸਵਾਗਤ ਹੈ ਜੀ। ਤੇ ਸਾਨੂੰ ਇਹ ਦੱਸੋ ਵੀ ਜਿਹੜੀ ਅੱਜ ਇਹ ਖਬਰ ਬੜੀ ਚਰਚਾ ਦਾ ਵਿਸ਼ਾ ਸਾਰੇ ਬਣੀ ਹੋਈ ਹੈ, ਤਕਰੀਬਨ ਸਾਰੇ ਚੈਨਲ ਤੇ ਇਹ ਗੱਲ ਜਿਹੜੀ ਆ ਬੜੀ ਚੱਲ ਰਹੀ ਹੈ, ਵੀ ਕੀ ਇਹ ਇਲੈਕਸ਼ਨ ਦੇ ਵਿੱਚ ਕੋਈ ਵਿਸ਼ੇਸ਼ ਇਨਾਮ ਦੇ ਤੌਰ ਤੇ ਇਸ ਨੂੰ ਵੇਖਿਆ ਜਾਏ? ਕਿਉਂਕਿ ਵੱਡੀ ਗਿਣਤੀ 'ਚ ਉਹਨਾਂ ਦੇ ਪੈਰੋਕਾਰ ਨੇ ਜਿਹੜੇ ਵੋਟਾਂ ਉਹਨਾਂ ਨੂੰ ਤੇ ਮਤਲਬ ਨੇਤਾਵਾਂ ਲੋਕਾਂ ਨੂੰ ਤੇ ਪਾਰਟੀਆਂ ਨੂੰ ਤੇ ਵੋਟਾਂ ਚਾਹੀਦੀਆਂ ਹੁੰਦੀਆਂ ਨੇ, ਤੇ ਇਹ ਜਿਹੜਾ ਵੀ ਇੱਕ ਸੀਬੀਆਈ ਕੋਰਟ ਦੇ ਫੈਸਲੇ ਨੂੰ ਹਾਈ ਕੋਰਟ ਦੇ ਵਿੱਚ ਰੱਦ ਹੋ ਜਾਣਾ, ਕੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਗੱਲ ਦੀ ਸੰਭਾਵਨਾ ਰੱਖਦੇ ਹਾਂ ਕਿ ਸੀਬੀਆਈ ਇਸ ਨੂੰ ਜਿਹੜਾ ਉਹ ਦੁਬਾਰਾ ਇਹਦੀ ਪੜਤਾਲ ਲਈ ਅੱਗੇ ਵਧੇਗੀ ਜਾਂ ਸੁਪਰੀਮ ਕੋਰਟ ਤੱਕ ਇਸ ਕੇਸ ਦੀ ਪੈਰਵਾਈ ਕਰੇਗੀ ਕਿ ਜਾਂ ਇੱਥੇ ਹੀ ਠੱਪ ਹੋ ਜੂ ਸਾਰਾ ਕੁਝ?
ਗੱਲ ਇਹ ਆ ਪੱਖੋਕੇ ਸਾਹਿਬ, ਅੱਜ ਦੇ ਰਾਮ ਰਹੀਮ ਦੇ ਕੇਸ ਦੀ ਗੱਲ ਕਰਨ ਤੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਬੈਕਗਰਾਉਂਡ ਚਲੇ ਜਾਈਏ।
ਜੀ ਜੀ।
ਇਹੋ ਜਿਹੀਆਂ ਅਣਹੋਣੀਆਂ ਜਿਹੜੀਆਂ ਵਾ ਆਜ਼ਾਦੀ ਤੋਂ ਬਾਅਦ, ਆਜ਼ਾਦੀ ਤੋਂ ਪਹਿਲਾਂ ਤਾਂ ਅਸੀਂ ਕਿਸੇ ਨੂੰ ਮਿਹਣਾ ਹੀ ਨਹੀਂ ਮਾਰ ਸਕਦੇ ਕਿ ਸਾਡਾ ਆਪਣਾ ਰਾਜ ਨਹੀਂ ਸੀ।
ਜੀ
ਆਜ਼ਾਦੀ ਤੋਂ ਬਾਅਦ ਵੀ ਇਹੋ ਜਿਹੀਆਂ ਜਿਹੜੀਆਂ ਅਣਹੋਣੀਆਂ ਇਹ ਫਸਟ ਟਾਈਮ ਨਹੀਂ ਹੋ ਰਹੀਆਂ। ਤੁਸੀਂ ਯਾਦ ਕਰੋ ਖੂਨੀ ਵਿਸਾਖੀ ਉੱਨੀ ਸੌ ਅਠੱਤਰ ਵਾਲੀ, ਤੇਰਾਂ ਬੰਦੇ ਸ਼ਰੀਕ ਕਤਲ ਕਰ ਦਿੱਤੇ ਗਏ ਸੀਗੇ ਡੇ ਲਾਈਟ, ਬਰੋਡ ਡੇ ਲਾਈਟ ਦੇ ਵਿੱਚ, ਔਰ in the presence of ਪੰਜਾਬ ਪੁਲਿਸ ਤੇ ਹੋਰ ਜਿਹੜੇ ਰਿਸਪੌਂਸੀਬਲ ਬੰਦੇ ਸੀਗੇ, ਉਹ ਖੈਰ ਉਹਨਾਂ ਵੱਲੋਂ ਤਾਂ ਚੌਦਾਂ ਕੀਤੇ ਗਏ ਸੀਗੇ।
ਹਾਂਜੀ। ਹੂੰ ਹੂੰ ਹੂੰ
ਇੱਕ ਡੈੱਡ ਬੋਡੀ ਦੇ ਵਿੱਚੋਂ ਮੁੜ ਕੇ ਅਲਾਈਵ ਨਿਕਲ ਆਏ ਸਿੰਘ, ਉਹ ਉਹਨਾਂ ਦੀ ਟ੍ਰੀਟਮੈਂਟ ਹੋਈ ਤੇ ਉਹ ਠੀਕ ਹੋ ਗਏ। ਤੇਰਾਂ ਬੰਦੇ ਉਦੋਂ ਕਤਲ ਕਰ ਦਿੱਤੇ ਗਏ ਸੀ।
ਹੂੰ
ਉੱਨੀ ਸੌ ਅਠੱਤਰ ਨੂੰ ਤੇਰਾਂ ਬੰਦੇ ਕਤਲ ਕਰ ਦਿੱਤੇ ਗਏ ਤੇ ਉਸੇ ਤਰ੍ਹਾਂ ਹੀ ਨਿਰੰਕਾਰੀ ਗੁਰਬਚਨ ਸਿੰਘ ਦੇ ਜਿਹੜੇ ਉਦੋਂ ਦੇ ਸਰਪ੍ਰਸਤ ਸੀਗੇ, ਸਾਡੇ ਪੰਥਕ ਬੜੀ ਵੱਡੀ ਪੰਥਕ ਪਾਰਟੀ ਦੇ ਜਿਹੜੇ ਸਾਡੇ ਸਾਡੀ ਪੰਥਕ ਸਰਕਾਰ ਸੀ, ਸੋ ਕਾਲਡ ਪੰਥਕ ਕਹਿ ਲਓ ਜਾਂ ਪੰਥਕ ਕਹਿ ਲਓ, ਉਹ ਆਪਣੀ ਸਰਪ੍ਰਸਤੀ ਆਪਣੀਆਂ ਸਰਕਾਰੀ ਕਾਰਾਂ ਦੇ ਕੇ ਦੋ ਤਿੰਨ ਆਈਏਐਸ ਅਫਸਰਾਂ ਨੂੰ ਉਹਨਾਂ ਦੀ ਜ਼ਿੰਮੇਵਾਰੀ ਦੇ ਕੇ, ਇੱਕ ਗੁਰਦਾਸਪੁਰ ਦੇ ਡੀਸੀ ਸਾਹਿਬ ਨੂੰ, ਇੱਕ ਅੰਮ੍ਰਿਤਸਰ ਦੇ ਡੀਸੀ ਸਾਹਿਬ ਨੂੰ, ਉਹਨਾਂ ਨੂੰ ਪੰਜਾਬ ਦੀ ਸਰਹੱਦ ਪਾਰ ਕਰਵਾਈ ਗਈ ਸੀ।
ਹੂੰ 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 ਬਿਲਕੁਲ ਠੀਕ ਜੀ।
ਫਿਰ ਉਹਦੇ ਵਿੱਚ ਲੂਪ ਹੋਲ ਰੱਖੇ ਗਏ ਔਰ ਫਿਰ ਉਹ ਕੇਸ ਪੰਜਾਬ ਤੋਂ ਬਾਹਰ ਵਾਕੂਆ, ਉਹ ਅੰਮ੍ਰਿਤਸਰ ਦਾ ਸੀਗਾ, ਉਹਨੂੰ ਕਰਨਾਲ ਸ਼ਿਫਟ ਕੀਤਾ ਗਿਆ।
ਜੀ। ਹੂੰ ਜੀ।
ਔਰ ਕਰਨਾਲ ਸ਼ਿਫਟ ਕਰਨ ਦੇ ਤੋਂ ਬਾਅਦ ਅਪ੍ਰੈਲ ਅੱਸੀ ਦੇ ਵਿੱਚ, ਅਪ੍ਰੈਲ ਅਠੱਤਰ 'ਚ ਮੈਸੇਕਰ ਹੋਇਆ, ਅਪ੍ਰੈਲ ਅੱਸੀ ਦੇ ਵਿੱਚ ਉਹ ਨਿਰੰਕਾਰੀ ਗੁਰਬਚਨ ਸਿੰਘ ਨੂੰ ਅਲੋਂਗ ਵਿਦ his followers ਬਰੀ ਕੀਤਾ ਗਿਆ ਔਰ ਨਾਲ ਪੁਲਿਸ ਨੂੰ ਰਿਬਿਊਕ, ਝਿੜਕਿਆ ਜੱਜ ਨੇ ਵੀ ਇਹ ਬਹੁਤ ਗਲਤ ਕੀਤਾ ਤੁਸੀਂ, ਇੱਕ ਸ਼ਰੀਫ ਬੰਦੇ ਨੂੰ ਇੰਨਾ ਹਰਾਸ, ਪੰਜ ਛੇ ਸਾਲ ਹੋਈ ਆ ਹਰਾਸਮੈਂਟ ਹੋਈ ਆ, ਤੁਸੀਂ ਇਹ ਗਲਤ ਕੇਸ ਕੀਤਾ, ਮੈਂ ਅੱਗੇ ਇਨ ਫਿਊਚਰ ਤੁਸੀਂ ਇਹ ਖਿਆਲ ਰੱਖਣਾ ਵੀ ਗਲਤ ਇਸ ਤਰ੍ਹਾਂ।
ਜੀ। ਹੂੰ ਹੂੰ
ਹੁਣ ਦੱਸੋ ਦੱਸੋ ਤੇਰਾਂ ਬੰਦੇ ਉਹਨੇ ਸ਼ਰੀਫ ਮਾਰ ਦਿੱਤੇ ਸੀਗੇ, ਉਹਨੂੰ ਬਾਇੱਜ਼ਤ ਬਰੀ ਕੀਤਾ ਗਿਆ।
ਹੂੰ
ਅੱਗੇ ਜੋ ਨਹੀਂ ਮੈਂ ਉੱਥੇ ਉੱਥੇ ਹਾਂ
ਨਹੀਂ, ਇੱਕ ਆਪਾਂ ਉਸੇ ਪੁਆਇੰਟ ਤੇ ਆਉਂਦੇ ਆ ਵੀ ਕਾਰਨ ਕੀ ਆ ਵੀ ਇਹ ਬੰਦਾ ਜਿਹੜਾ ਬੰਦਾ ਵੀ ਮਤਲਬ ਸਿੱਖ ਕੌਮ ਦਾ ਵਿਰੋਧਤਾ ਕਰਦਾ ਜਾਂ ਉਹਦੇ ਸਾਹਮਣੇ ਆਣ ਕੇ ਖਲੋਂਦਾ ਜਾਂ ਉਹ ਸਿੱਖ ਰਹਿਤ ਮਰਿਆਦਾ ਨਾਲ ਕੋਈ ਖਿਲਵਾੜ ਕਰਦਾ, ਉਹਨੂੰ ਕਿਉਂ ਸਪੋਰਟ ਕੀਤੀ ਜਾਂਦੀ ਸਰਕਾਰ ਵੱਲੋਂ?
ਅੱਛਾ ਇੱਥੇ ਮੈਂ ਮੈਂ ਉੱਥੇ ਗੱਲ ਕਰਦਾ। ਹੁਣ ਹੁਣ ਤੁਸੀਂ ਹੁਣ ਆਮ ਬੰਦਾ ਸੋਚਣ ਵਾਲਾ ਸੋਚੂਗਾ ਵੀ ਇੱਥੇ ਤੇ ਰਣਜੀਤ ਸਿੰਘ ਦਾ ਕਤਲ ਹੋਇਆ, ਹਾਂ ਗੱਲ ram rahim ਦੀ ਹੋ ਰਹੀ ਹੈ, ਉਹਦਾ ਸੈਕਟ ਮਤਲਬ ਉਹ ਸਿੱਖ ਧਰਮ ਨਾਲ ਰਿਲੇਟਡ ਨਹੀਂਗਾ ਔਰ ਸਰਸੇ ਆ, ਉਹ ਪੰਜਾਬ ਦੀ ਹੱਦ ਤੋਂ ਵੈਸੇ ਵੀ ਬਾਹਰ ਆ, ਔਰ ਉਹਨੇ ਆਪਣੇ ਮੈਨੇਜਰ ਦਾ ਕਤਲ ਹੋਇਆ ਤੇ ਇਹਦੇ 'ਚ ਸਿੱਖਾਂ ਦੀ ਇਨਵੋਲਵਮੈਂਟ ਕਿਸ ਤਰ੍ਹਾਂ ਹੋ ਗਈ?
ਆ ram rahim ਦੀ ਗੱਲ ਹੋ ਰਹੀ ਆ। ਹਾਂਜੀ। ਹੂੰ ਜੀ। ਹੂੰ ਜੀ ਜੀ
ਸਿੱਖਾਂ ਦੀ ਇਨਵੋਲਵਮੈਂਟ ਅਸੀਂ ਨਹੀਂ ਗਿਣਦੇ, ਨਾ ਗਿਣਦੇ।
ਠੀਕ।
ਜੇ ਸਿੱਖ ਜੇ ਉਹਨੇ ਗੁਰੂ ਗ੍ਰੰਥ ਸਾਹਿਬ ਦੇ ਪੱਤਰੇ ਨਾ ਪਾੜੇ ਹੁੰਦੇ, ਜੇ ਉਹਨੇ ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਨਾ ਰੋਲਿਆ ਹੁੰਦਾ, ਜੇ ਉਹਨੇ ਫਿਰ ਉਹਨੇ ਚੈਲੰਜ ਕੀਤਾ ਵੀ ਮੈਂ ਤੁਹਾਡਾ ਗੁਰੂ ਚੋਰੀ ਕਰ ਲਿਆ ਜੇ, ਜੇ ਤੁਹਾਡੇ 'ਚ ਹਿੰਮਤ ਹੈਗੀ ਆ ਤੇ ਲੈ ਲਓ।
ਹੂੰ ਜੀ ਜੀ ਗੁਰੂ ਗ੍ਰੰਥ ਸਾਹਿਬ ਦਾ ਸਵਾਂਗ ਨਾ, ਗੁਰੂ ਸਾਹਿਬ ਦਾ ਸਵਾਂਗ ਨਾ ਰਚਿਆ ਹੁੰਦਾ, ਹੂੰ ਹੂੰ
ਉਹਨੇ ਉਹਨੇ ਸਾਡੀ ਪੂਰੀ ਸਮੁੱਚੀ ਸਿੱਖ ਕੌਮ ਦਾ ਨੱਕ ਵੱਢਿਆ ਔਰ ਉਹ ਪੰਥਕ ਪਾਰਟੀ ਨੇ ਪਹਿਲੋਂ ਉਹਨੂੰ ਡਰਾਮਾ ਕਰਕੇ ਆਪਣੀਆਂ ਲੋਕਾਂ 'ਚ ਨੱਕ ਨਬੂਜ ਆਪਣਾ ਰੱਖਣ ਲਈ, ਲੋਕਾਂ 'ਚ ਜਾਣ ਦੀ ਖਾਤਰ ਪਹਿਲੋਂ ਉਹਨੂੰ ਅਕਾਲ ਤਖਤ ਤੋਂ ਕਰਵਾਇਆ, ਸਜ਼ਾ ਕਰਵਾਈ, ਜੋ ਵੀ ਪ੍ਰੋਸੈਸ ਹੁੰਦਾ ਅਕਾਲ ਤਖਤ ਸਾਹਿਬ ਦਾ।
ਹੂੰ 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 ਹਾਂਜੀ।
ਫਿਰ ਦੇਖੋ ਇੱਕ ਪੱਪਟ ਜਥੇਦਾਰ ਤੋਂ ਉਹਨੂੰ ਸਜ਼ਾ ਜਿਹੜੀ ਆ ਉਹਦੀ ਮਾਫ ਕਰਵਾਈ, ਉਹ ਡਰਾਮਾ ਕੀਤਾ।
ਜੀ। ਜੀ।
ਫਿਰ ਲੋਕਾਂ ਦਾ ਵਿਰੋਧ ਹੋਇਆ, ਫਿਰ ਉਹ ਜਥੇਦਾਰ ਦਾ ਉਹ ਫੈਸਲਾ ਫਿਰ ਕੈਂਸਲ ਕਰਵਾਤਾ ਵੀ ਨਹੀਂ ਇਹਦੀ ਸਜ਼ਾ ਜਿਉਂਦੀ ਤਿਉਂ ਆ, ਇਹਨੂੰ ਮਾਫ ਨਹੀਂ ਕੀਤਾ ਗਿਆ। ਹੁਣ ਇੱਕ ਇਹ ਪੰਥਕ ਪਾਰਟੀ ਤੇ ਇਹ ਜਿਹੜੇ ਸਿੱਖ ਜਿਹੜੇ ਸਿੱਖ ਸਾਡੇ ਹੈਗੇ ਨੇ ਤਖਤ ਸਾਹਿਬਾਨ ਜਾਂ ਜੋ ਵੀ ਸਾਡੀਆਂ ਸੰਸਥਾਵਾਂ ਵਾ, ਉਹਨਾਂ ਨੂੰ ਕੀ ਬਣਾ ਕੇ ਰੱਖਤਾ ਇਹਨਾਂ ਕਿ ਮਜ਼ਾਕ ਬਣਾ ਕੇ ਰੱਖਤਾ ਨਾ।
ਠੀਕ ਆ। ਜੀ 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 ਜੀ
ਅੱਛਾ, ਇਹ ਜੇ ਮੈਂ ਹੁਣ ਇਹਦੀ ਸਜ਼ਾ ਮਾਫੀ ਦੀ ਗੱਲ ਤੇ ਆਉਣ ਲੱਗਾ ਵਾਂ ram rahim ਦੀ। ਫਸਟ ਨੂੰ ਇਹਨਾਂ ਦੀ ਇਹਨਾਂ ਦਾ ਲਾਸਟ ਹੀ ਲਾਸਟ ਮਰਹਲਾ ਜਿਹੜਾ ਨਾ ਸੰਸਦ ਦੀਆਂ ਚੋਣਾਂ ਦਾ, ਉਹ ਪਹਿਲੀ ਨੂੰ ਮੇਰਾ ਖਿਆਲ ਖਤਮ ਹੋ ਜਾਣਾ, ਚਾਰ ਨੂੰ ਇਹਨਾਂ ਦੀ, ਚਾਰ ਜੂਨ ਨੂੰ ਆ।
ਹੂੰ ਹਾਂਜੀ, ਰਿਜ਼ਲਟ ਆ।
ਹੁਣ ਤੁਸੀਂ ਦੱਸੋ ਵੀ ਜੇ ਉਹਨੂੰ ਮਾਫ ਕਰਨਾ ਹੀ ਸੀਗਾ ਤੇ ਹਫਤਾ ਰੋਕ ਨਹੀਂ ਸਕਦੇ, ਦਸ ਦਿਨ ਰੋਕ ਨਹੀਂ ਸੀ ਸਕਦੇ?
ਹੂੰ ਹੂੰ
ਪਰ ਗੱਲ ਤੇ ਕੀ ਆ, ਗੱਲ ਤੇ ਉਹਨਾਂ ਦੇ ਉਹਦੇ ਜਿਹੜੇ ਫੋਲੋਅਰਸ ਨੇ,
ਹੂੰ
ਜਿਹੜੇ ਉਹ ਬਾਰਡਰ ਸਟੇਟ ਦੇ ਜਿਹੜੇ ਐਡਜੋਇਨਿੰਗ ਆ, ਜਿਹੜੇ ਹਰਿਆਣੇ ਦਾ, ਪੰਜਾਬ ਦਾ ਤੇ ਰਾਜਸਥਾਨ ਦਾ ਜਿਹੜਾ ਬਾਰਡਰ ਆ, ਜਿੱਥੇ ਉਹਦੀ ਜ਼ਿਆਦਾ ਹੈਗੇ ਉਹਦੇ ਪੈਰੋਕਾਰ ਨੇ, ਔਰ ਬਕਾਇਦਾ ਉਹਨਾਂ ਨੇ ਇੱਕ ਕਹਿਣ ਨੂੰ ਉਹ ਧਾਰਮਿਕ ਸੰਸਥਾ, ਪਰ ਉਹਨਾਂ ਨੇ ਇੱਕ ਪੋਲੀਟੀਕਲ ਵਿੰਗ ਬਣਾਇਆ, ਉਹ ਡਿਸਾਈਡ ਕਰਦਾ ਵਾ ਵੀ ਯਾਰ ਕਿ ਅਸੀਂ ਕਿਹੜੇ ਕਿਹੜੀ ਸਟੇਟ ਚੋਂ ਜਾਂ ਕਿਹੜੇ ਹਲਕੇ ਚੋਂ ਕਿਹੜੀ ਪਾਰਟੀ ਦੀ ਮਤਲਬ ਹਮਾਇਤ ਕਰਨੀ ਹੈ, ਔਰ ਬਕਾਇਦਾ ਉਹ ਉਹਨਾਂ ਨੂੰ ਇੱਕ ਇੱਕ ਆਰਡਰ ਜਾਂ ਮਤਲਬ ਇੱਕ ਲਾਈਨ ਇਸ਼ੂ ਕੀਤੀ ਜਾਂਦੀ ਫੋਲੋਅਰਸ ਨੂੰ।
ਜੀ ਜੀ ਹਾਂਜੀ ਜੀ ਜੀ
ਹੁਣ ਇਹ ਟੋਟਲ ਜਿਹੜਾ ਵਾ ਨਾ, ਜਿਹੜਾ ਮਤਲਬ ਹੁਣ ਇਹਨੂੰ ਭਾਜਪਾ ਦੀ ਕਹਿ ਲਓ ਜਾਂ ਜਿਨ੍ਹਾਂ ਦਾ ਵੀ ਇੱਥੇ ਇੰਟਰਸਟ, ਹੁਣ ਇੱਕ ਮਨਾਖਾ ਇੱਕ ਇੱਕ ਬੱਚਾ ਪੰਜ ਸਾਲ ਦਾ ਬੱਚਾ ਵੀ ਸਮਝ ਸਕਦਾ ਵੀ ਸਾਰੀ ਇਹ ਪੋਲੀਟੀਕਲ ਗੇਮ ਆ, ਉਹ ਵੋਟਾਂ ਖਾਤਰ ਜਿਹੜੀਆਂ ਮਤਲਬ ਚਾਰ ਜੂਨ ਨੂੰ ਜਿਹੜਾ ਰਿਜ਼ਲਟ ਡਿਕਲੇਅਰ ਹੋਣਾ ਨਾ, ਇਹ ਟੋਟਲ ਉਹਨੂੰ ਵੋਟ ਜਿਹੜੀ ਆ ਉਹ ਸਾਰੀ ਭਾਜਪਾ ਨੂੰ ਜਾਣੀ ਆ।
ਹੂੰ ਜੀ ਜੀ
ਸਿਰਫ ਮਤਲਬ ਇਹ ਆਲ ਇਹ ਪੋਲੀਟੀਕਲ ਇਹ ਗੇਮ ਆ।
ਠੀਕ ਠੀਕ ਹੈ ਜੀ। ਮਤਲਬ ਤੁਹਾਡੇ ਕਹਿਣ ਦਾ ਮਤਲਬ ਆ ਵੀ ਇਹ ਗੱਲ ਜਿਹੜੀ ਆ ਸਾਰੀ ਹੁਣ ਇਲੈਕਸ਼ਨ ਜਿੱਤਣ ਲਈ ਇੱਕ ਇਲੈਕਸ਼ਨ ਸਟੰਟ ਦੇ ਤੌਰ ਤੇ, ਇੱਕ ਰਿਵਾਰਡ ਦੇ ਤੌਰ ਤੇ ਉਹਨਾਂ ਨੂੰ ਕੇਸ ਚੋਂ ਬਰੀ ਕੀਤਾ ਗਿਆ।
ਹਾਂ
ਹਾਲਾਂਕਿ ਜਦੋਂ ਇਹ ਸੀਬੀਆਈ ਇੱਕ ਵੱਡਾ ਅਦਾਰਾ ਵਾ, ਬੜੀ ਬਰੀਕੀ ਨਾਲ ਜਾਂਚ ਕਰਨ ਵਾਲੀ ਇੱਕ ਸੰਸਥਾ ਹੈ, ਇਹ ਉਹਦੇ ਲਈ ਵੀ ਇੱਕ ਮਿਹਣਾ ਹੈ ਇਹਨਾਂ ਦਾ ਇਸ ਤਰ੍ਹਾਂ ਹਾਈ ਕੋਰਟ ਚੋਂ ਬਰੀ ਹੋ ਜਾਣਾ।
ਬਿਲਕੁਲ। ਹੁਣ ਤੁਸੀਂ ਦੱਸੋ, ਮੈਂ
ਅਗਲੀ ਗੱਲ ਜਿਹੜੀ ਮੈਂ ਮੇਰਾ ਸਵਾਲ ਸੀਗਾ ਵੀ ਸੀਬੀਆਈ ਜਿਹੜਾ ਵਾ ਹੁਣ ਇਹਦੇ ਤੇ ਗਾਂਹ ਪੈਰਵਾਈ ਕਰੂ ਕਿ ਜਾਂ ਸ਼ਾਂਤ ਰਹਿ ਜੂਗੀ?
ਨਹੀਂ ਮੈਂ ਮੈਨੂੰ ਪਹਿਲਾਂ ਤਾਂ ਆਪਾਂ ਇਹ ਗੱਲ ਕਰ ਲਈਏ, ਜਦੋਂ ਦੋ ਹਜ਼ਾਰ ਇਕੱਕੀ ਦੇ ਵਿੱਚ ਜਦੋਂ ਜਸਟਿਸ ਜਗਦੀਪ ਸਿੰਘ ਨੇ ਇਹਨਾਂ ਨੂੰ ਸਜ਼ਾ ਦਿੱਤੀ ਹੈ, ਪਨਿਸ਼ਮੈਂਟ ਦਿੱਤੀ, ਕੈਪੀਟਲ ਪਨਿਸ਼ਮੈਂਟ ਦਿੱਤੀ ਹੈ।
ਹਾਂਜੀ ਜੀ
ਕੈਪੀਟਲ ਪਨਿਸ਼ਮੈਂਟ ਕੋਈ ਵੀ ਜੱਜ, ਕੋਈ ਵੀ ਕੋਰਟ, ਕੋਈ ਵੀ ਬੈਂਚ, ਉਹ ਭਾਵੇਂ ਹਾਈ ਕੋਰਟ ਦਾ ਜਾਂ ਸੁਪਰੀਮ ਕੋਰਟ ਦਾ, ਉਹ ਜਾਂ ਲੋਅਰ ਜੱਜ ਨੇ ਸੈਸ਼ਨਸ, ਉਹ ਕੇਸ ਦੇ ਹਰ ਪਹਿਲੂ ਨੂੰ ਬਹੁਤ ਮਾਈਕਰੋਸਕੋਪਿਕ ਤਰੀਕੇ ਨਾਲ ਉਹਦੀ ਛਾਣਬੀਣ ਕਰਕੇ ਵਾਲ ਦੀ ਖੱਲ ਲਾਹ ਕੇ ਫੇਰ ਪਨਿਸ਼ਮੈਂਟ ਦਿੰਦੇ ਆ।
ਜੀ
ਹੁਣ ਤੁਸੀਂ ਦੱਸੋ ਵੀ ਜਗਦੀਪ ਸਿੰਘ ਤੋਂ ਉਦੋਂ ਉਦੋਂ ਕੀ ਲੂਪ ਭੁੱਲ ਰਹਿ ਗਿਆ, ਕੀ ਨਹੀਂ ਉਹਨੇ ਵਿਚਾਰਿਆ, ਤੇ ਜਿਹੜਾ ਹਾਈ ਕੋਰਟ ਨੂੰ ਹੁਣ ਮਿਲ ਪਿਆ ਤੇ ਦਵਾ ਦਵ ਉਹਨੂੰ ਬਰੀ ਕਰ ਦਿੱਤਾ।
ਬਿਲਕੁਲ ਠੀਕ। ਹੂੰ ਬਿਲਕੁਲ ਠੀਕ ਹੈ।
ਇਹਦਾ ਮਤਲਬ ਆ ਵੀ ਫਿਰ ਫਿਰ ਇਹਨਾਂ ਦੇ ਹਿਸਾਬ ਨਾਲ ਤੇ ਜਗਦੀਪ ਸਿੰਘ, ਜਸਟਿਸ ਜਗਦੀਪ ਸਿੰਘ ਵੀ ਸ਼ੱਕੀ ਵੀ ਉਹਨਾਂ ਨੇ ਨਜਾਇਜ਼ ਹੀ ਬੰਨ੍ਹ ਦਿੱਤਾ ਸੀਗਾ ਇਹਨੂੰ।
ਹੂੰ
ਜਿਹੜੀ ਤੁਸੀਂ ਅੱਗੇ ਪੈਰਵਾਈ ਕਰਨ ਦੀ ਗੱਲ ਕਰਦੇ ਜੀ, ਪਹਿਲੀ ਤਾਂ ਗੱਲ ਆ ਵੀ ਹੁਣ ਮੈਂ ਪਹਿਲੋਂ ਇੱਕ ਮਿਸਾਲ ਦਿੱਤੀ ਆ ਉਹ ਸਾਡੇ ਨਿਰੰਕਾਰੀ ਦੀ।
ਜੀ ਜੀ।
ਹੁਣ ਤੁਸੀਂ ਜਦੋਂ ਨਿਰੰਕਾਰੀ ਬਰੀ ਹੋ ਗਿਆ ਅਪ੍ਰੈਲ ਅੱਸੀ ਦੇ ਵਿੱਚ, ਉਦੋਂ ਉਹਦੇ ਬਾਅਦ ਕਿਸੇ ਕਿਸੇ ਸਰਕਾਰ ਨੇ, ਸਟੇਟ ਨੇ, ਸੈਂਟਰ ਨੇ, ਕਿਸੇ ਸੰਸਥਾ ਨੇ ਕੋਈ ਕੋਸ਼ਿਸ਼ ਕੀਤੀ ਵੀ ਉਸ ਕੇ ਉਹਦੇ ਖਿਲਾਫ, ਉਹਦੀ ਮੁਆਫੀ ਦੇ ਖਿਲਾਫ ਸੀਨੀਅਰ ਕੋਰਟ 'ਚ ਜਾ ਕੇ ਅਸੀਂ ਪਰਸਿਊ ਕਰੀਏ ਕੇਸ ਤੇ ਉਹਨੂੰ ਦੁਬਾਰਾ ਮਾਫੀ ਦਵਾਈਏ।
ਜੀ ਜੀ
ਇਸ ਤਰ੍ਹਾਂ ਹੀ ਇਹ ਇਹ ਜਿਹੜਾ ਸ- ਅ, ਮਤਲਬ ਜਿਹੜੀ ਜਿਹੜੀ ਤੁਸੀਂ ਸੌਦਾ ਸਾਧ ਦੀ ਹੁਣ ਕਹਿੰਦੇ ਜੇ ਨਾ ਵੀ ਖਨੀ ਇਹ ਉਹ ਕੋਈ ਕੋਈ ਸ- ਸਰ- ਅ, ਮਤਲਬ ਸੀਬੀਆਈ ਜਾਂ ਕੋਈ ਅ, ਸਰਕਾਰ, ਸਟੇਟ ਜਾਂ ਸੈਂਟਰ, ਉਹ ਹਾਈ ਕੋਰਟ, ਸੀਨੀਅਰ ਕੋਰਟ ਦਾ ਦਰਵਾਜ਼ਾ ਖੜਕਾਊਗੀ, ਭੁੱਲ ਜਾਓ। ਔਰ ਜੇ ਹੋਊਗਾ ਵੀ ਇਹ ਲੋਕਾਂ ਦੇ ਪ੍ਰੈਸ਼ਰ ਲਈ ਜਾਂ ਨੱਕ ਰੱਖਣ ਲਈ ਅ, ਇੱਕ that will be ਟੋਟਲੀ ਆਈ ਵਾਸ਼, ਲੋਕਾਂ ਨੂੰ ਮੇਕ ਦਾ ਪੀਪਲ ਫੂਲ, ਬਸ ਇਹ ਇੰਨੀ ਕੁ ਇਹਨਾਂ ਦੀ ਐਕਸਰਸਾਈਜ਼ ਹੋਊਗੀ।
Formality ਹੋਏਗੀ। ਹਾਂ ਬਿਲਕੁਲ ਜੀ, ਕੇਸ ਦਰਜ ਵੀ ਹੁੰਦੇ ਨੇ, ਬੰਦੇ ਬਰੀ ਵੀ ਹੁੰਦੇ ਨੇ, ਹਜ਼ਾਰਾਂ ਰੋਜ਼ ਬਰੀ ਹੁੰਦੇ ਨੇ, ਸਜ਼ਾਵਾਂ ਹੁੰਦੀਆਂ ਨੇ, ਹੁੰਦੇ ਰਹਿਣ। ਇਸ ਗੱਲ ਦਾ ਚਰਚਾ ਸਾਡੀ ਪੂਰੀ ਸਿੱਖ ਕਮਿਊਨਿਟੀ 'ਚ ਇਸ ਕਰਕੇ ਹੋ ਰਿਹਾ ਕਿ ਇਹ ਕੇਸ ਉਸ ਸ਼ਖਸ ਨੂੰ ਬਰੀ ਕੀਤਾ ਗਿਆ ਜਿਸ ਨੇ ਗੁਰੂ ਸਾਹਿਬ ਦਾ ਸਵਾਂਗ ਰਚ ਕੇ ਇੱਕ ਬੱਜਰ ਗੁਨਾਹ ਕੀਤਾ। ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਇਲਜ਼ਾਮ ਵੀ ਉਹਦੇ ਤੇ ਤੇ ਉਹਦੇ ਪੈਰੋਕਾਰਾਂ ਤੇ ਲੱਗਦੇ ਆ। ਇਸ ਕਰਕੇ ਕਿਤੇ ਨਾ ਕਿਤੇ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕੇਸ ਦੇ ਵਿੱਚ ਉਹ ਜਿਸ ਰੇਪ ਕੇਸ ਦੇ ਵਿੱਚ ਉਹ ਉਮਰ ਕੈਦ ਕੱਟ ਰਿਹਾ, ਉਹ ਵੀ ਕੇਸ ਚੋਂ ਉਹਨੂੰ ਬਰੀ ਕੀਤਾ ਜਾ ਸਕਦਾ, ਕਿਉਂਕਿ ਜੇ ਸਰਕਾਰਾਂ ਜਿਹੜੀਆਂ ਨੇ ਫਿਰ ਜਦੋਂ ਆਪਣੀ ਆਈ ਤੇ ਆਉਂਦੀਆਂ ਤੇ ਕੁਝ ਵੀ ਕਰ ਸਕਦੀਆਂ ਨੇ। ਬਾਕੀ ਸਾਡੀ ਨਜ਼ਰ ਬਣੀ ਰਹੇਗੀ ਜੀ, ਤੁਸੀਂ ਵੇਖਦੇ ਰਹਿਣਾ Vishav TV ਕਿ ਆਉਣ ਵਾਲੇ ਸਮੇਂ ਦੇ ਵਿੱਚ ਸੀਬੀਆਈ ਜਿਹੜੀ ਹੈ ਉਹ ਸੁਪਰੀਮ ਕੋਰਟ ਦਾ ਰੁਖ ਕਰਦੀ ਹੈ ਕਿ ਨਹੀਂ ਕਰਦੀ, ਇਹ ਕੇਸ ਇੱਥੇ ਠੱਪ ਕਰਕੇ ਤੇ ਗੋਲ ਕਰ ਦਿੱਤਾ ਜਾਂਦਾ, ਕੀ ਹੁੰਦਾ, ਜ਼ਰੂਰ ਇਹਦੇ ਤੇ ਸਾਡੀ ਨਜ਼ਰ ਬਣੀ ਰਹੇਗੀ। ਤੁਸੀਂ ਵੇਖਦੇ ਰਹਿਣਾ ਜੀ Vishav TV.